ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਇੰਦਰਜੀਤ ਸਿੰਘ ਨਿੱਝਰ ਜਿੰਦਾਬਾਦ। ਡਾਕਟਰ ਇੰਦਰਜੀਤ ਸਿੰਘ ਨਿੱਝਰ।
ਹਾਂਜੀ ਸਰ, ਕੀ ਪ੍ਰੋਗਰਾਮ ਰੱਖਿਆ ਗਿਆ ਜੀ ਅੱਜ?
ਇਹ ਅੱਜ ਧਾਲੀਵਾਲ ਸਾਹਿਬ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਰੱਖਿਆ ਗਿਆ ਸੀ ਤੇ ਜਿਹਦੇ ਕੁਝ ਕਾਰਨਾਂ ਕਰਕੇ, ਜਿੱਦਾਂ ਸਾਡੇ ਸਰਬਜੋਤ ਧੰਜਲ ਜੀ ਡਾਇਰੈਕਟਰ ਸੀਵਰ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਣ ਕਾਰਨ ਇਹ ਰੱਦ ਕਰਨਾ ਪੈਣ ਦਿਆ ਏ ਤੇ ਸਾਰੇ ਉੱਧਰ ਜਾਣਾ ਪੈਣਾ ਹੈ। ਮਾੜਾ ਦੁੱਖ ਦੀ ਘੜੀ ਹੈ ਤੇ ਉਹਦੇ ਕਰਕੇ ਰੱਦ ਕੀਤਾ ਗਿਆ।
ਤੇ ਵੈਸੇ ਕੀ ਪਲੈਨਿੰਗ ਸੀ, ਕਿੱਥੋਂ ਸ਼ੁਰੂ ਹੋਣਾ ਸੀ, ਕਿੱਥੇ ਖਤਮ ਹੋਣਾ ਸੀ?
ਇਹ ਸਾਡਾ ਰੋਡ ਸ਼ੋਅ ਭਾਈ ਮੰਝ ਫਲੈਟਾਂ ਤੋਂ ਸ਼ੁਰੂ ਹੋਣਾ ਸੀ ਤੇ ਤੰਤਾ ਰੋਡ ਤੋਂ ਹੁੰਦੇ ਆ ਸੁਲਤਾਨ ਰੋਡ ਚੜ੍ਹਦੇ ਤੇ ਤੂਹ ਸਾਹਿਬ ਗੁਰਦੁਆਰੇ ਸਮਾਪਤੀ ਸੀ ਸਾਡੀ।
ਤੇ ਅੱਗੋਂ ਹੋਰ ਵੀ ਇਕੱਠ ਹੁੰਦਾ ਸੀ?
ਹਲੇ ਤੇ ਇਕੱਠ ਹੋਣਾ ਸੀ, ਹਲੇ ਤੇ ਜਦੋਂ ਸਾਨੂੰ ਮੈਸੇਜ ਪੈ ਗਿਆ ਤੇ ਉਸ ਹਿਸਾਬ ਨਾਲ ਫਿਰ ਆਪਾਂ ਚੁੱਪ ਕਰ ਗਏ ਜੀ।
ਤੇ ਹੁਣ ਅੱਗੋਂ ਕੀ ਪਲੈਨਿੰਗ ਹੈ?
ਹੁਣ ਜਿੱਦਾਂ ਪਾਰਟੀ ਦਾ ਹੁਕਮ ਹੋਏਗਾ, ਉਸ ਹਿਸਾਬ ਨਾਲ ਫਿਰ ਅਸੀਂ ਕਰਾਂਗੇ ਜੀ। ਪਾਰਟੀ ਜੋ ਹੁਕਮ ਕਰੇਗੀ, ਫਿਰ ਉਸ ਹਿਸਾਬ ਨਾਲ ਇਕੱਠ ਕਰਾਂਗੇ। ਬਾਕੀ ਆ ਰਿਹਾ ਧਾਲੀਵਾਲ ਸਾਹਿਬ ਦਾ ਫੋਨ, ਜੇ ਉਹ ਚੰਦ ਮਿੰਟਾਂ 'ਚ ਆ ਜਾਂਦੇ ਆ, ਫਿਰ ਆਪਾਂ ਰੋਡ ਸ਼ੋਅ ਜਾਰੀ ਰੱਖਾਂਗੇ।
ਸਰ, ਕੀ ਕਾਰਨ ਹੋਇਆ ਜਿਹੜੀ ਕਿ ਅੱਜ ਤੁਹਾਡੇ ਵੱਲੋਂ ਜਿਹੜੀ ਰੈਲੀ ਹੈ ਕੈਂਸਲ ਕੀਤੀ ਗਈ?
ਸਭ ਤੋਂ ਪਹਿਲਾਂ ਜੀ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੀ ਸੰਗਤ ਨੂੰ, ਤੁਹਾਡਾ ਪ੍ਰੈਸ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਛੋਟਾ ਵੀਰ ਸਰਬਜੋਤ ਸਿੰਘ ਧੰਜਲ, ਉਹਨਾਂ ਦੇ ਫਾਦਰ ਸਾਹਿਬ ਦੀ ਅਚਾਨਕ ਡੈਥ ਹੋਣ ਕਾਰਨ ਜਿਹੜਾ ਅਸੀਂ ਇੱਥੇ ਸਾਰਾ ਰੋਡ ਸ਼ੋਅ ਰੱਖਿਆ ਸੀਗਾ, ਉਹ ਸਾਨੂੰ ਹੁਣੇ ਥੋੜ੍ਹਾ ਚਿਰ ਪਹਿਲਾਂ ਹੀ ਮੈਸੇਜ ਮਿਲਿਆ। ਉਹਨਾਂ ਦਾ ਮੈਸੇਜ ਮਿਲਣ ਕਰਕੇ ਆਪਸ ਦੇ ਵਿੱਚ ਸਾਰਿਆਂ ਨੇ ਸਲਾਹ ਕੀਤੀ ਆ। ਇਸ ਵੇਲੇ ਉਹਨਾਂ ਦਾ ਹੁਣ ਸੰਸਕਾਰ ਵੀ ਆ ਤੇ ਆਪਾਂ ਸਾਰਿਆਂ ਨੇ ਤਕਰੀਬਨ ਉੱਥੇ ਪਹੁੰਚਣਾ। ਇਸ ਕਰਕੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹਨੂੰ ਕੈਂਸਲ ਕੀਤਾ ਜਾਂਦਾ। ਆਉਣ ਵਾਲੇ ਅਗਾਂਹ ਕੁਝ ਦਿਨਾਂ ਦੇ ਵਿੱਚ ਜੋ ਸਾਨੂੰ ਫਿਰ ਪਾਰਟੀ ਜਾਂ ਸਾਡੇ ਜਿਹੜੇ ਸੀਨੀਅਰ ਨੇ, ਆਪਣਾ ਐਮਐਲਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਕੁਲਦੀਪ ਸਿੰਘ ਜੀ ਧਾਲੀਵਾਲ, ਆਪਸ ਦੇ ਵਿੱਚ ਅਸੀਂ ਸਾਰੇ ਜਣੇ ਸਲਾਹ ਕਰਕੇ ਜਿਹੜਾ ਨੈਕਸਟ ਪ੍ਰੋਗਰਾਮ ਥੋੜ੍ਹੇ ਦਿਨਾਂ ਤੱਕ ਆਪ ਜੀ ਨੂੰ ਫਿਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।